ਵਾਲੇ ਪਾਤਸ਼ਾਹ ਮਹਾਰਾਜ ਜੀ ਨੇ ਸਿੱਖਾਂ ਨੂੰ ਇਕੱਤਰ ਕਰਕੇ ਆਖਿਆ, ਸਿੱਖੋ, ਹੁਣ ਸਮਾਂ ਨਹੀਂ ਗੁਲਾਮੀਆਂ ਸਹਿਣ ਦਾ। ਮੇਰੇ ਪਾਤਸ਼ਾਹ ਨੇ ਫਰਮਾਨ ਕਰ ਦਿੱਤਾ, ਚੂੰ ਕਰ ਅੱਜ ਹਮਾਹੀਮ ਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ, ਕਿ ਜਦੋਂ ਹਰ ਹੀਲਿਆਂ ਤੋਂ ਗੱਲ ਨਿਕਲ ਜਾਵੇ ਨਾ ਤੇ ਸਿੱਖ ਦਾ ਹੱਥ ਤਲਵਾਰ ਦੀ ਮੁੱਠ ਤੇ ਜਾਣਾ ਚਾਹੀਦਾ ਹੈ। ਤੇ ਸਾਧ ਸੰਗਤ, ਅੱਜ ਅਸੀਂ ਛਿੱਤਰ ਪਤਾ ਕਿਉਂ ਖਾਂਦੇ ਆ? ਅੱਜ ਸਾਡੇ ਛਿੱਤਰ ਕਿਉਂ ਵੱਜਦੇ ਨੇ? ਕਿਉਂਕਿ ਸਾਡੇ ਕੋਲ ਕਿਰਪਾਨਾਂ ਨਹੀਂ, ਸਾਡੇ ਕੋਲ ਸ਼ਸਤਰ ਨਹੀਂ, ਤੇ ਸਾਡੇ ਕੋਲ ਜਦੋਂ ਹਥਿਆਰ ਨਹੀਂ ਨਾ, ਤੇ ਕੋਈ ਵੀ ਜਣਾ ਖਣਾ ਆ ਕੇ ਸਾਡੀ ਪੱਗ ਲਾਹ ਕੇ ਮਾਰ ਕੇ ਤਿੰਨ ਚਾਰ ਚਪੇੜਾਂ ਤੇ ਚਲਿਆ ਜਾਂਦਾ ਹੈ, ਤੇ ਬਾਅਦ ਚ ਅਸੀਂ ਕੈਮਰਾ ਔਨ ਕਰਕੇ ਨਾ ਫੇਸਬੁੱਕਾਂ ਦੇ ਉੱਤੇ ਰੋਨੇ ਫਿਰਦੇ ਆ, ਸਾਡੀ ਇੱਕ ਸਿੱਖ ਦੀ ਦਸਤਾਰ ਲਾਹ ਦਿੱਤੀ, ਪੰਥ ਇਕੱਠਾ ਹੋਵੇ। ਪੰਥ ਕੀ ਕਰੇ? ਜਦੋਂ ਤੁਸੀਂ ਛਿੱਤਰ ਖਾਣੇ, ਪੰਥ ਦੀ ਗੱਲ ਤੇ ਤੁਸੀਂ ਮੰਨੀ ਨਾ ਕੋਈ, ਤੇ ਛਿੱਤਰ ਤੇ ਤੁਹਾਨੂੰ ਆਪੇ ਵੱਜਣੇ ਜਦੋਂ ਤੁਸੀਂ ਆਪਣੇ ਪਿਓ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦਾ ਹੀ ਆਖਾ ਨਾ।